ਹਾਂਜੀ ਵੀਰੋ, ਘੁਮਾਣ ਇਲਾਕਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਸ੍ਰੀਹਰਗੋਬਿੰਦਪੁਰ ਰੋਡ ਦੇ ਉੱਤੇ ਬੇਦੀ ਹਸਪੀਟਲ ਦੇ ਬਿਲਕੁਲ ਲਾਗੇ Meastroz ਟਿਊਸ਼ਨ ਸੈਂਟਰ ਖੁੱਲ੍ਹਾ ਵਾ, ਜਿੱਥੇ ਕਿ ਬੱਚਿਆਂ ਨੂੰ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਟਿਊਸ਼ਨ ਪੜ੍ਹਾਈ ਜਾਂਦੀ ਆ। ਆਲ ਸਬਜੈਕਟ ਦੇ ਵਿੱਚ ਕਿਸੇ ਵੀ ਬੋਰਡ ਦੇ ਵਿੱਚ ਬੱਚੇ ਸਟੱਡੀ ਕਰਦੇ ਆ, ਆਈ C S E, C B S E ਜਾਂ ਪੰਜਾਬ ਬੋਰਡ, ਸਾਰਿਆਂ ਨੂੰ ਇੱਥੇ ਟਿਊਸ਼ਨ ਪੜ੍ਹਾਈ ਜਾਂਦੀ ਆ। ਅਤੇ ਜੋ ਵੀ ਬੱਚੇ ਇੱਥੇ ਟਿਊਸ਼ਨ ਪੜ੍ਹਦੇ ਆ, ਉਹਨਾਂ ਦੇ ਨਤੀਜੇ ਬਹੁਤ ਹੀ ਵਧੀਆ ਆਉਂਦੇ ਨੇ। ਤੁਸੀਂ ਆਪ ਆਣ ਕੇ ਇੱਥੇ ਚੈੱਕ ਕਰ ਸਕਦੇ ਹੋ। ਜਿੰਨੇ ਵੀ ਟੀਚਰ ਇੱਥੇ ਟਿਊਸ਼ਨ ਪੜ੍ਹਾਉਂਦੇ ਆ, ਸਾਰਿਆਂ ਦੀ ਕੁਆਲੀਫਿਕੇਸ਼ਨ ਐਮ ਐਸ ਸੀ, ਬੀਐਡ ਉਹਨਾਂ ਕੀਤੀ ਹੋਈ ਆ। ਵੈਲ ਕੁਆਲੀਫਾਈਡ ਟੀਚਰ ਆ ਅਤੇ ਬੱਚਿਆਂ ਨੂੰ ਹਰ ਫੈਸਿਲਿਟੀ ਦਿੱਤੀਆਂ ਜਾਂਦੀਆਂ ਵਾ ਅਤੇ ਨਾਲ ਹੀ ਸੀ ਸੀ ਟੀ ਵੀ ਕੈਮਰਿਆਂ ਦੇ ਅਧੀਨ ਵਾ ਸਾਰਾ ਟਿਊਸ਼ਨ ਸੈਂਟਰ। ਬੱਚਿਆਂ ਦੀ ਸੇਫਟੀ ਦਾ ਖਾਸ ਧਿਆਨ ਰੱਖਿਆ ਜਾਂਦਾ ਵਾ ਅਤੇ ਜੋ ਵੀ ਕੰਮ ਟਿਊਸ਼ਨ ਸੈਂਟਰ ਵਿੱਚ ਕਰਾਇਆ ਜਾਂਦਾ ਵਾ ਜਾਂ ਟੈਸਟ ਹੁੰਦੇ ਆ ਜਾਂ ਕਲਾਸ ਵਰਕ ਹੁੰਦਾ, ਕੁਝ ਵੀ ਹੁੰਦਾ ਵਾ, ਉਹ ਸਾਰਾ ਹੀ ਪੇਰੈਂਟਸ ਨੂੰ ਦੱਸਿਆ ਜਾਂਦਾ ਵਾ। ਫੋਨ ਕਰਕੇ, WhatsApp ਰਾਹੀਂ ਉਹਨਾਂ ਨੂੰ ਮੈਸੇਜ ਕੀਤਾ ਜਾਂਦਾ ਵਾ, ਪੇਰੈਂਟਸ ਮੀਟਿੰਗ ਕੀਤੀਆਂ ਜਾਂਦੀਆਂ ਵਾ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਚਾਹੁੰਦੇ ਹੋ, ਘੁਮਾਣ ਇਲਾਕਾ ਨਿਵਾਸੀ ਜਿੰਨੇ ਵੀ ਨਾਲ ਲੱਗਦੇ ਘੁਮਾਣਾ ਦੇ ਪਿੰਡ ਹਨ, ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੇਵਾਂਗੇ। Meastroz ਟਿਊਸ਼ਨ ਸੈਂਟਰ ਘੁਮਾਣ।